ਜੰਮਣ ਮਰਨ ਦੇ ਗੇੜ 'ਚ ਪੈ ਕੇ ਆਪ ਦਾ ਜੀਵਨ ਅਜਾਈਂ ਗਵਾ ਲੈਂਦਾ ਹੈ। ਕਦੇ ਕਾਮੀ ਹੋ ਕੇ ਇਹ ਹਾਥੀ ਬਣ ਜਾਂਦਾ ਹੈ, ਕਦੇ ਵੇਖਣ ਦੇ ਚਸਕੇ ਦੇ ਕਰਕੇ ਇਹ ਪਤੰਗਾ ਬਣ ਜਾਂਦਾ ਹੈ, ਕਦੇ ਸੁੰਘਣ ਦੇ ਚਸਕੇ ਕਰਕੇ ਭੌਰਾ ਬਣ ਜਾਂਦਾ ਹੈ, ਕਦੇ ਖਾਣ ਦੇ ਚਸਕੇ ਕਰਕੇ ਇਹ ਮੱਛੀ ਬਣ ਜਾਂਦਾ ਹੈ, ਕਦੇ ਸੁਣਨ ਦੇ ਚਸਕੇ ਕਰਕੇ ਇਹ ਹਿਰਨ ਬਣ ਜਾਂਦਾ ਹੈ, ਕਦੇ ਵਿਸ਼ਵਾਸਘਾਤ ਕਰਨ ਦੇ ਚੱਕਰ 'ਚ ਸੱਪ ਬਣ ਜਾਂਦਾ ਹੈ, ਕਦੇ ਗੰਦਗੀ ਦੇ ਉੱਪਰ ਲਿਟਣ ਦੇ ਚੱਕਰ ਦੇ ਵਿੱਚ ਇਹ ਗਧਾ ਬਣ ਜਾਂਦਾ ਹੈ। ਚੰਦਨ ਲੇਪ ਉਤਾਰੇ ਧੋਏ, ਗਰਦਬ ਪ੍ਰੀਤ ਭਸਮ ਸੰਗ ਹੋਏ। ਐਦਾਂ ਦਾ ਸੁਭਾਅ। ਕਦੇ ਇਹ ਮਸਤ ਝੋਟੇ ਵਰਗੀ ਬਿਰਤੀ ਦਾ ਮਾਲਕ ਬਣ ਜਾਂਦਾ। ਇਹਨੂੰ ਜਿੰਨਾ ਮਰਜ਼ੀ ਰੋਕੋ, ਜਿੰਨਾ ਮਰਜ਼ੀ ਡੱਕੋ, ਜਿੰਨਾ ਮਰਜ਼ੀ ਇਹਨੂੰ ਸਮਝਾਓ, ਪਰ ਇਹ ਮੰਨਦਾ ਨਹੀਂ। ਜਿਵੇਂ ਸਾਡੇ ਨੌਜਵਾਨ ਮਾਂ ਪਿਓ ਨੇ ਵੀ ਕਹਿ ਲਿਆ ਵੀ ਪੁੱਤ ਪਟਾਕੇ।